ਜੋ ਤੁਸੀਂ ਦੇਖ ਰਹੇ ਹੋ, ਇਹ ਸਿਰਫ Statue ਹੀ ਨਹੀਂ ਹੈ, ਇਹ ਹੈ ਜੀ ਯਾਦਾਂ ਦਾ ਉਹ ਘਰ ਜਿਸ ਦੇ ਵਿੱਚ ਅੱਥਰੂ ਵੀ ਨੇ, ਜਿਸ ਦੇ ਵਿੱਚ ਮੁਸਕਾਨ ਵੀ ਹੈ। ਤੁਸੀਂ ਇਹ Statue ਦੇਖ ਰਹੇ ਹੋ ਲੈਜੈਂਡ Jaswinder Bhalla ਜੀ ਦਾ, ਜਿਨ੍ਹਾਂ ਨੂੰ ਮਨਜੀਤ ਜੀ ਨੇ ਸ਼ਰਧਾਂਜਲੀ ਦਿੱਤੀ ਹੈ ਆਪਣੀ ਕਲਾ ਦੇ ਰਾਹੀਂ। ਭੱਲਾ ਜੀ ਸਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਸੋ ਤੁਸੀਂ ਸ਼ਰਧਾਂਜਲੀ ਦਿੱਤੀ, ਭੱਲਾ ਜੀ ਦਾ Statue ਸਪੈਸ਼ਲੀ ਤੁਸੀਂ ਬਣਾਇਆ, ਸੋ ਇਹ ਇਹ ਕੀ ਜਜ਼ਬਾਤ ਨੇ ਤੁਹਾਡੇ?
ਜਿਸ ਦਿਨ ਇਹਨਾਂ ਦਾ ਸਾਨੂੰ ਪਤਾ ਲੱਗਾ ਕਿ ਉਹ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਮਨ ਬੇਹੱਦ ਉਦਾਸ ਹੋ ਗਿਆ। ਤਕਰੀਬਨ ਢਾਈ ਘੰਟੇ ਲਾ ਕੇ ਤੇ ਇਹ ਜਿਹੜਾ ਮੂਰਤੀ ਰੂਪ ਬਣਾਇਆ ਤੇ ਅਸੀਂ ਆਪਣੇ ਵੱਲੋਂ, ਆਪਣੇ ਮਹਾਨ ਦੇਸ਼ ਭਗਤ ਪਾਰਕ ਵੱਲੋਂ ਉਹਨਾਂ ਨੂੰ ਜਿਹੜਾ ਹੈ ਸ਼ਰਧਾ ਦੇ ਫੁੱਲ ਭੇਟ ਕਰਨ ਦਾ ਜਰੀਆ ਬਣਾਇਆ। ਚਲੋ, ਸ਼ਖਸੀਅਤ ਹੀ ਇੰਨੀ ਪਿਆਰੀ ਸੀ, ਉਹ ਹਰਮਨ ਪਿਆਰੀ ਸ਼ਖਸੀਅਤ ਅੱਜ ਵੀ ਦਿਲਾਂ ਤੇ ਉਸੇ ਤਰ੍ਹਾਂ ਰਾਜ ਕਰਦੀ ਹੈ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਸ਼ੁਰੂ ਤੋਂ ਹੀ ਕੀਤਾ।
ਇਹ ਕਿੱਦਾਂ ਤੁਹਾਨੂੰ ਆਈਡੀਆਜ਼ ਆਉਂਦੇ ਨੇ, ਕਿਵੇਂ ਤੁਸੀਂ ਸਟੈਚੂਜ਼ ਕ੍ਰੀਏਟ ਕਰਦੇ ਹੋ, ਬਣਾਉਂਦੇ ਹੋ?
ਸਿੱਧੂ ਮੂਸੇਵਾਲਾ ਦਾ ਜਿਹੜਾ Statue ਜਦੋਂ ਬਣਾਇਆ ਗਿਆ ਸੀ ਤੇ ਉਹ ਫਿਰ ਇੱਥੇ ਉਹਨਾਂ ਦੇ ਚਾਰ ਪੰਜ Statue ਬਣੇ ਆ। ਇੱਕ Statue ਜਿਹੜਾ ਪਹਿਲਾ Statue ਆ ਮੇਰੇ ਕੋਲ ਹੀ ਆ ਤੇ ਉਹ ਉਹਨਾਂ ਦੇ ਫਾਦਰ ਸਾਹਿਬ ਨੇ ਉਦਘਾਟਨ ਕੀਤਾ ਸੀ। ਬਹੁਤ ਇਮੋਸ਼ਨਲ ਹੋਏ ਸੀ ਉਸ ਟਾਈਮ, ਆਹ ਪੂਰਾ ਪਾਰਕ ਜਿਹੜਾ ਭਰਿਆ ਹੋਇਆ ਸੀਗਾ ਲੋਕਾਂ ਦੇ।
ਕੁਝ ਲੋਕ ਆਪਣੀਆਂ ਯਾਦਾਂ ਹੀ ਨਹੀਂ ਪਿੱਛੇ ਛੱਡ ਜਾਂਦੇ, ਬਲਕਿ ਇਤਿਹਾਸ ਰਚ ਜਾਂਦੇ ਨੇ। ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਇੱਕ ਐਸੀ ਪਰਸਨੈਲਿਟੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈ ਜੋ ਸਿਰਫ ਆਪਣੀ ਕਲਾ ਦੇ ਨਾਲ ਦਰਦ ਨੂੰ ਬਿਆਨ ਨਹੀਂ ਕਰਦੇ। ਔਰ ਜੋ ਤੁਸੀਂ ਦੇਖ ਰਹੇ ਹੋ, ਇਹ ਸਿਰਫ Statue ਹੀ ਨਹੀਂ ਹੈ, ਇਹ ਹੈ ਜੀ ਯਾਦਾਂ ਦਾ ਉਹ ਘਰ ਜਿਸ ਦੇ ਵਿੱਚ ਅੱਥਰੂ ਵੀ ਨੇ, ਜਿਸ ਦੇ ਵਿੱਚ ਮੁਸਕਾਨ ਵੀ ਹੈ। ਤੇ ਸਵਾਗਤ ਕਰ ਲੈਂਦੇ ਹਾਂ ਉਸ ਕਲਾਕਾਰ ਦਾ ਜੋ ਦਰਦ ਨੂੰ ਆਪਣੀ ਕਲਾ ਦੇ ਰਾਹੀਂ ਦਰਸਾਉਂਦਾ ਹੈ। ਤੁਸੀਂ ਇਹ Statue ਦੇਖ ਰਹੇ ਹੋ Jaswinder Bhalla ਜੀ ਦਾ, ਲੈਜੈਂਡ Jaswinder Bhalla ਜੀ ਦਾ, ਜਿਨ੍ਹਾਂ ਨੂੰ ਮਨਜੀਤ ਜੀ ਨੇ ਸ਼ਰਧਾਂਜਲੀ ਦਿੱਤੀ ਹੈ ਆਪਣੀ ਕਲਾ ਦੇ ਰਾਹੀਂ। ਸੋ ਗੱਲ ਕਰ ਲੈਂਦੇ ਉਹਨਾਂ ਦੇ ਨਾਲ। ਤੇ ਇਹ ਅਸੀਂ Statue ਦੇਖਿਆ ਹੈ, ਮਨਜੀਤ ਜੀ ਨੇ ਬਣਾਇਆ ਇਹਨੂੰ ਆਪਣੇ ਹੱਥਾਂ ਦੇ ਨਾਲ, ਇੱਕ ਸ਼ਰਧਾਂਜਲੀ ਭੇਂਟ ਕੀਤੀ ਹੈ Jaswinder Bhalla ਜੀ ਨੂੰ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਸਮੁੱਚੀ ਟੀਮ ਦਾ ਜੀ ਆਇਆਂ ਕਹਿੰਦਾ ਕਿ ਤੁਸੀਂ ਅੱਜ ਮਹਾਨ ਦੇਸ਼ ਭਗਤ ਪਾਰਕ ਘੱਲ ਕਲਾਂ ਦੇ ਵਿੱਚ ਜਿਹੜਾ ਭੱਲਾ ਜੀ ਦਾ Statue ਬਣ ਰਿਹਾ, ਉਹਨਾਂ ਨੂੰ ਦਰਸ਼ਕਾਂ ਦੇ ਰੂਬਰੂ ਕੀਤਾ ਜੀ।
ਜੀ। ਸੋ ਗੱਲ ਕਰਾਂਗੇ ਇਹਨਾਂ ਦੇ ਨਾਲ ਕਿ ਭੱਲਾ ਜੀ ਸਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਸੋ ਤੁਸੀਂ ਸ਼ਰਧਾਂਜਲੀ ਦਿੱਤੀ, ਭੱਲਾ ਜੀ ਦਾ Statue ਸਪੈਸ਼ਲੀ ਤੁਸੀਂ ਬਣਾਇਆ, ਸੋ ਇਹ ਇਹ ਕੀ ਜਜ਼ਬਾਤ ਨੇ ਤੁਹਾਡੇ?
ਅਸਲ ਦੇ ਵਿੱਚ ਜਦੋਂ ਕੋਈ ਏਡੀ ਵੱਡੀ ਹਸਤੀ ਚਲੀ ਜਾਂਦੀ ਹੈ ਸੰਸਾਰ ਤੋਂ ਤੇ ਬੜਾ ਮਨ ਉਦਾਸ ਹੋ ਜਾਂਦਾ, ਖਲਾਅ ਪੈਦਾ ਹੋ ਜਾਂਦਾ। ਤੇ ਇਹਨਾਂ ਨਾਲ ਤਾਂ ਮੈਂ ਵਿਚਰਿਆ ਹੋਇਆ ਸੀ। ਅਸੀਂ ਸਰਦਾਰ ਜਗਦੇਵ ਸਿੰਘ ਜੱਸੋਵਾਲ ਜੀ ਦੀ ਸਮੁੱਚੀ ਟੀਮ ਦੇ ਵਿੱਚ ਕੰਮ ਕੀਤਾ ਹੋਇਆ ਸੀਗਾ ਤੇ ਇਹ ਮੇਰੇ ਇਹ ਤਾਂ ਬਹੁਤ ਜ਼ਿਆਦਾ ਸੀਨੀਅਰ ਸੀਗੇ, ਵੱਡੀ ਉਮਰ ਦੇ ਸੀ। ਤੇ ਇਹ ਸ਼ਨਕਾਟਾ ਤੇ ਬਾਬਾ ਚਾਚਾ ਚਤਰਾ ਦੇ ਨਾਲ ਇਹਨਾਂ ਦਾ ਬੜਾ ਲੋਕਾਂ ਦੇ ਦਿਲਾਂ 'ਚ ਅਕਸ ਬਣਿਆ ਹੋਇਆ ਸੀਗਾ। ਤੇ ਜਦੋਂ ਇਹਨਾਂ ਨੇ ਕੰਮ ਕੀਤਾ ਉਸ ਟਾਈਮ ਬਹੁਤ ਹੀ ਸਿਖਰ ਦੇ ਉੱਤੇ ਹੁੰਦੇ ਸੀ ਅਤੇ ਅਸੀਂ ਉਦੋਂ ਇਹਨਾਂ ਦੀ ਟੀਮ ਦੇ ਵਿੱਚ ਹੀ ਤਕਰੀਬਨ ਸ਼ਾਮਲ ਹੁੰਦੇ ਸੀ ਸਰਦਾਰ ਜਗਦੇਵ ਸਿੰਘ ਜੱਸੋਵਾਲ ਦੇ ਨਾਲ। ਅਤੇ ਜਿਸ ਦਿਨ ਇਹਨਾਂ ਦਾ ਸਾਨੂੰ ਪਤਾ ਲੱਗਾ ਕਿ ਉਹ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਮਨ ਬੇਹੱਦ ਉਦਾਸ ਹੋ ਗਿਆ। ਤਾਂ ਅਸੀਂ ਉਸ ਟਾਈਮ ਖੇਤ ਦੇ ਵਿੱਚ ਸੀ, ਅਸੀਂ ਡੇਢ ਕੁ ਵਜੇ ਆਏ ਅਤੇ ਪਤਾ ਲੱਗਾ ਕਿ ਮਹਾਨ ਸ਼ਖਸੀਅਤ ਸਾਡੇ ਵਿੱਚ ਨਹੀਂ ਰਹੀ। ਫਿਰ ਅਸੀਂ ਦੋਨਾਂ ਭਰਾਵਾਂ ਨੇ ਸੋਚਿਆ ਕਿ ਕਿਉਂ ਨਾ ਆਪਾਂ ਆਪਣੀ ਕਲਾ ਦੇ ਰਾਹੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ, ਅਤੇ ਅਸੀਂ ਤਕਰੀਬਨ ਢਾਈ ਕੁ ਘੰਟੇ ਲਾ ਕੇ ਅਤੇ ਇਹ ਜਿਹੜਾ ਮੂਰਤੀ ਰੂਪ ਬਣਾਇਆ ਅਤੇ ਅਸੀਂ ਆਪਣੇ ਵੱਲੋਂ, ਆਪਣੇ ਮਹਾਨ ਦੇਸ਼ ਭਗਤ ਪਾਰਕ ਵੱਲੋਂ ਉਹਨਾਂ ਨੂੰ ਜਿਹੜਾ ਹੈ ਸ਼ਰਧਾ ਦੇ ਫੁੱਲ ਭੇਟ ਕਰਨ ਦਾ ਜ਼ਰੀਆ ਬਣਾਇਆ।
ਜੀ। ਸੋ ਸੋਸ਼ਲ ਮੀਡੀਆ ਤੇ ਤੁਹਾਡੀ ਜਿਹੜੀ ਤੁਸੀਂ ਭੱਲਾ ਜੀ ਨੂੰ ਸ਼ਰਧਾਂਜਲੀ ਦਿੱਤੀ ਹੈ, ਲੋਕ ਦੇਖ ਰਹੇ ਨੇ ਤੁਹਾਡੀ ਕਲਾ ਨੂੰ ਵੀ ਔਰ ਹਰ ਕੋਈ ਭੱਲਾ ਜੀ ਨੂੰ ਲਾਈਵਲੀ ਮਹਿਸੂਸ ਕਰ ਰਿਹਾ ਕਿ ਅੱਜ ਵੀ ਉਹ ਸਾਡੇ ਵਿੱਚ ਨੇ।
ਹਾਂਜੀ ਹਾਂਜੀ ਬਿਲਕੁਲ, ਉਹ ਸ਼ਖਸੀਅਤ ਹੀ ਇੰਨੀ ਪਿਆਰੀ ਸੀ, ਉਹ ਹਰਮਨ ਪਿਆਰੀ ਸ਼ਖਸੀਅਤ ਅੱਜ ਵੀ ਦਿਲਾਂ 'ਤੇ ਉਸੇ ਤਰ੍ਹਾਂ ਰਾਜ ਕਰਦੀ ਹੈ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਸ਼ੁਰੂ ਤੋਂ ਹੀ ਕੀਤਾ। ਬਸ ਇਹ ਹੈ ਵੀ ਸ ਸਰੀਰਕ ਤੌਰ 'ਤੇ ਉਹ ਸਾਡੇ ਵਿੱਚ ਨਹੀਂ ਰਹੇ, ਜਿਸ ਦਾ ਬੇਹੱਦ ਅਫਸੋਸ ਹੈ। ਬਾਕੀ ਹਰ ਇੱਕ ਨੇ ਜਾਣਾ ਹੈ, ਪਰ ਉਹ ਬੇਵਕਤੀ ਮੌਤ ਸੀਗੀ, ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹ ਚਲੇ ਗਏ, ਕੋਈ ਪੈਂਹਠ ਸਾਲ ਦੀ ਉਮਰ ਕੋਈ ਜ਼ਿਆਦਾ ਉਮਰ ਨਹੀਂ ਹੁੰਦੀ।
ਜੀ ਜੀ। ਹੂੰ ਸੋ ਜਿਹੜੀ ਅਸੀਂ ਜਗ੍ਹਾ ਤੇ ਬੈਠੇ ਹਾਂ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਬਹੁਤ ਇਤਿਹਾਸਿਕ ਜਗ੍ਹਾ ਹੈ ਔਰ ਇੱਥੇ ਤੁਸੀਂ ਸਿਰਫ ਇੱਕ Statue ਨਹੀਂ ਬਲਕਿ ਪੰਜਾਹ ਤੋਂ ਸੱਠ ਸਟੈਚੂਜ਼ ਦੇ ਕਰੀਬ ਤੁਸੀਂ Statue ਦੇਖ ਪਾਓਗੇ। ਔਰ ਇੱਥੇ ਤੁਹਾਨੂੰ ਮਿਲਖਾ ਸਿੰਘ ਦਾ Statue, ਸਿੱਧੂ ਮੂਸੇਵਾਲੇ ਦਾ, ਮਹਾਰਾਜਾ ਰਣਜੀਤ ਸਿੰਘ ਦਾ, ਇਸ ਤੋਂ ਇਲਾਵਾ ਹੋਰ ਵੀ ਬਹੁਤ ਇਤਿਹਾਸਿਕ ਜਿਹੜੀਆਂ ਆਪਣੀਆਂ ਪਰਸਨੈਲਿਟੀਜ਼ ਨੇ ਉਹਨਾਂ ਦੇ ਇੱਥੇ ਸਟੈਚੂਜ਼ ਸਰ ਹੁਣਾਂ ਨੇ ਬਣਾਏ ਹੋਏ ਨੇ। ਸਰ, ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿੰਨੇ ਟਾਈਮ ਤੋਂ ਤੁਸੀਂ ਜੋ ਹੈ ਇਹ ਸਟੈਚੂਜ਼ ਬਣਾ ਰਹੇ ਹੋ?
ਦੇਖੋ, ਮੈਂ ਇਹ ਜਿਹੜਾ ਕੰਮ ਹੈ ਮਹਾਨ ਦੇਸ਼ ਭਗਤ ਦਾ ਤਕਰੀਬਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਜ਼ਿਆਦਾਤਰ ਮੈਂ ਕੰਮ ਸ਼ੁਰੂ ਕੀਤਾ। ਮੈਂ ਪਹਿਲਾਂ ਕਲਾਸ ਵਨ ਅਫਸਰ ਸੀਗਾ ਜਿਹੜਾ ਡਿਪਾਰਟਮੈਂਟ ਸੱਭਿਆਚਾਰਕ ਮਾਮਲੇ, ਪੁਰਾਤੱਤਵ ਅਤੇ ਅਜਾਇਬ ਘਰ ਵਿਭਾਗ ਦੇ ਵਿੱਚ, ਅਤੇ ਉੱਥੇ ਮੈਨੂੰ ਲੱਗਾ ਕਿ ਮੈਨੂੰ ਬਹੁਤ ਸਾਰਾ ਕੰਮ ਕਰਨਾ ਚਾਹੀਦਾ ਹੈ ਪੰਜਾਬ ਦੀ ਵਿਰਾਸਤ ਨੂੰ ਸੰਭਾਲਣ ਵਾਸਤੇ, ਅਤੇ ਜੇ ਮਹਾਰਾਜ ਨੇ ਮੈਨੂੰ ਇਹ ਆਰਟ ਦਿੱਤਾ ਹੈ ਅਤੇ ਉਹਦੀ ਸੁਯੋਗ ਵਰਤੋਂ ਕਰਦੇ ਹੋਏ ਮੈਂ ਸੰਗ੍ਰਹਿਆਲਿਆ ਬਣਾਉਣਾ ਚਾਹੁੰਦਾ, ਮਿਊਜ਼ੀਅਮ ਬਣਾਉਣਾ ਚਾਹੁੰਦਾ। ਅਤੇ ਫਿਰ ਮੈਂ ਰਿਜ਼ਾਈਨ ਦਿੱਤਾ ਨੌਕਰੀ ਤੋਂ ਅਤੇ ਉਸ ਟਾਈਮ ਦਾ ਮੈਂ ਇਸੇ ਪਾਰਕ ਪਾਰਕ ਨੂੰ ਹੀ ਜਿਹੜਾ ਹੈ ਡਿਵੈਲਪ ਕਰਨ ਦੇ ਵਿੱਚ ਲੱਗਾ ਹੋਇਆ। ਸ਼ੌਂਕ ਮੈਨੂੰ ਇਹ ਬਚਪਨ ਤੋਂ ਹੀ ਸੀਗਾ ਅਤੇ ਮੈਨੂੰ ਵੀ ਵੇਖ ਕੇ ਮੇਰਾ ਜਿਹੜਾ ਛੋਟਾ ਭਰਾ ਸੁਰਜੀਤ ਸਿੰਘ, ਉਹਨੂੰ ਸ਼ੌਂਕ ਪੈ ਗਿਆ ਅਤੇ ਅਸੀਂ ਹੁਣ ਦੋਨੋਂ ਭਰਾ ਜਿਹੜਾ ਇਸ ਪਾਰਕ ਦਾ ਨਿਰਮਾਣ ਕਰ ਰਹੇ ਹਾਂ।
ਠੀਕ ਹੈ। ਸੋ ਤੁਸੀਂ ਜਦੋਂ ਭੱਲਾ ਜੀ ਦਾ Statue ਬਣਾ ਰਹੇ ਸੀਗੇ, ਜਦੋਂ ਪ੍ਰੋਸੈਸ ਚੱਲ ਰਿਹਾ ਸੀ, ਤੁਹਾਡੇ ਕੀ ਜਜ਼ਬਾਤ ਸੀ? ਇਮੋਸ਼ਨਲ ਹੋ ਰਹੇ ਸੀ ਜਾਂ ਫਿਰ ਕਿ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ, ਲਾਈਕ ਕਿਸ ਚੀਜ਼ ਨੇ ਮਜਬੂਰ ਕੀਤਾ ਕਿ ਇਹ Statue ਬਣਨਾ ਚਾਹੀਦਾ?
ਜੀ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੇ ਮਜਬੂਰ ਕੀਤਾ। ਉਹਨਾਂ ਦੀਆਂ ਉਹ ਯਾਦਾਂ ਜਿਨ੍ਹਾਂ ਨੂੰ ਮੈਂ ਹਮੇਸ਼ਾ ਖਿੜੇ ਮੱਥੇ ਵੇਖਿਆ। ਉਹ ਨਾ ਇਕੱਲੇ ਕਮੇਡੀਅਨ ਨਹੀਂ ਸੀ, ਉਹ ਬਹੁਤ ਵਧੀਆ ਇਨਸਾਨ ਸੀ। ਲੋਕਾਂ ਦੀ ਉਹ ਸਹਾਇਤਾ ਵੀ ਕਰਦੇ ਸੀ, ਨਵੇਂ ਕਲਾਕਾਰਾਂ ਨੂੰ ਪ੍ਰਮੋਟ ਵੀ ਕਰਦੇ ਸੀ ਅਤੇ ਪੰਜਾਬ ਵਾਸਤੇ ਉਹਨਾਂ ਦੇ ਦਿਲ 'ਚ ਨਾ ਬੜਾ ਵੱਡਾ ਦਰਦ ਸੀ ਵੀ ਉਹ ਹਮੇਸ਼ਾ ਪੰਜਾਬੀ ਦੇ ਵਿੱਚ ਉਹਨਾਂ ਨੇ ਗੱਲਬਾਤ ਕਰਨੀ, ਕੋਈ ਹਿੰਦੀ 'ਚ ਵੀ ਕਰਦਾ ਸੀ ਜਾਂ ਅੰਗਰੇਜ਼ੀ 'ਚ ਵੀ ਕਰਦਾ ਸੀ, ਉਹਨਾਂ ਦੀ ਪਹਿਲ ਇਹ ਹੁੰਦੀ ਸੀ ਮੈਂ ਪੰਜਾਬ ਦਾ, ਮੈਂ ਪੰਜਾਬੀ 'ਚ ਗੱਲਬਾਤ ਕਰਨੀ ਹੈ। ਇਹ ਗੱਲਾਂ ਨਾ ਉਸ ਟਾਈਮ ਜਿਹੜਾ ਉਹ ਜ਼ਿਹਨ ਦੇ ਵਿੱਚ ਘੁੰਮ ਗਈਆਂ ਇੱਕਦਮ ਸਾਰੀਆਂ, ਉਹਨਾਂ ਨਾਲ ਮਿਲਣੀ, ਪਹਿਲੀ ਮਿਲਣੀ ਕਿੱਥੇ ਹੋਈ, ਕੀ ਸਭ ਕੁਛ ਦਾ ਮਿਲਗੋਭਾ ਹੋ ਗਿਆ ਤੇ ਉਹੀ ਜਿਹੜਾ ਇਹ ਸਾਨੂੰ ਮੂਰਤੀ ਰੂਪ ਬਣਾਉਣ ਦਾ ਜਿਹੜਾ ਹੁੰਗਾਰਾ ਮਿਲਿਆ ਇਸ ਚੀਜ਼ ਨੇ ਦਿੱਤਾ ਸਾਨੂੰ।
ਸੋ ਇਹ ਪ੍ਰੋਸੈਸ ਮਤਲਬ ਤੁਹਾਨੂੰ ਇਮੋਸ਼ਨਲੀ ਸਕੂਨ ਦੇ ਰਿਹਾ ਸੀ ਜਦੋਂ ਤੁਸੀਂ ਭੱਲਾ ਜੀ ਦਾ Statue ਬਣਾ ਰਹੇ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਸੀ?
ਹਾਂ, ਕੁਦਰਤੀ ਗੱਲ ਹੈ ਜੀ, ਸਾਨੂੰ ਇਸ ਤਰ੍ਹਾਂ ਜਿਹੜਾ ਖਲਾਅ ਪੈਦਾ ਹੋ ਗਿਆ ਉਹਨੂੰ ਉਹਦੀ ਭਰਪਾਈ ਕਰਨੀ ਬਹੁਤ ਮੁਸ਼ਕਲ ਹੈ, ਪਰ ਅਸੀਂ ਇੱਕ ਮੂਰਤੀ ਰੂਪ ਦੇ ਨਾਲ ਉਹਨਾਂ ਨੂੰ ਮਹਿਸੂਸ ਕਰ ਸਕਦੇ ਹਾਂ ਕਿ ਉਹ ਅੱਜ ਵੀ ਸਾਡੇ ਵਿੱਚ ਹੀ ਹੈ। ਉਹ ਆਪਣੀ ਕਲਾ ਦੇ ਰਾਹੀਂ, ਆਪਣੇ ਚੰਗਿਆਈਆਂ ਕਰਕੇ ਤੇ ਆਪਣੀ ਜਿਹੜੀਆਂ ਉਹ ਸਮੁੱਚੀਆਂ ਯਾਦਾਂ ਕਰਕੇ ਅੱਜ ਸਾਡੇ ਦੇ ਵਿੱਚ ਸਾਡੇ ਵਿੱਚ ਹੀ ਆ।
ਸੋ ਜੇਕਰ ਮੈਂ ਗੱਲ ਕਰਾਂ ਤੁਹਾਡੇ ਇਸ ਪਾਰਕ ਦੀ, ਇਸ ਪਾਰਕ ਦੇ ਵਿੱਚ ਤੁਸੀਂ ਕਿੰਨੇ ਸਟੈਚੂਜ਼ ਜਿਹੜੇ, ਜਿਵੇਂ ਮੈਂ ਪੰਜਾਹ ਤੋਂ ਸੱਠ ਦੱਸੇ ਨੇ, ਹਾਲਾਂਕਿ ਤੁਸੀਂ ਕਈ ਸਟੈਚੂਜ਼ ਜਿਹੜੇ ਨੇ ਉਹ ਤੁਸੀਂ ਕਿਹਾ ਹੈ ਕਿ ਅਸੀਂ ਡਿਸਟਰੋਏ ਵੀ ਕੀਤੇ ਹੈ, ਕੁਛ ਕੁਛ ਸਟੈਚੂਜ਼ ਤੁਸੀਂ ਨਵੇਂ ਵੀ ਬਣਾ ਰਹੇ ਹੋ, ਮੈਂ ਦੇਖ ਰਹੀ ਅੰਡਰ ਪ੍ਰੋਸੈਸ ਨੇ।
ਹਾਂਜੀ ਹਾਂ ਹਾਂਜੀ ਹਾਂਜੀ।
ਸੋ ਇਹ ਕਿੱਦਾਂ ਤੁਹਾਨੂੰ ਆਈਡੀਆਜ਼ ਆਉਂਦੇ ਨੇ, ਕਿਵੇਂ ਤੁਸੀਂ ਸਟੈਚੂਜ਼ ਕ੍ਰੀਏਟ ਕਰਦੇ ਹੋ, ਬਣਾਉਂਦੇ ਹੋ?
ਜਦੋਂ ਇਹ ਮਹਾਨ ਦੇਸ਼ ਭਗਤ ਪਾਰਕ ਦਾ ਮੁੱਢ ਵੱਜਿਆ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ ਇੱਥੇ ਰਾਤ ਕੱਟੀ ਸੀ ਜੀ। ਘੱਲ ਕਲਾਂ ਦੇ ਬਾਬਾ ਸੁੰਦਰ ਸਿੰਘ ਘਾਲੀ ਗਦਰ ਪਾਰਟੀ ਲਹਿਰ ਨਾਲ ਜੁੜੇ ਹੋਏ ਸੀ ਤੇ ਉਹਨਾਂ ਕੋਲੇ ਕਰਤਾਰ ਸਿੰਘ ਸਰਾਭਾ ਜੀ ਆਉਂਦੇ ਹੁੰਦੇ ਸੀਗੇ।
ਹੂੰ
ਤੇ ਕੁਦਰਤੀ ਗੱਲ ਆ ਵੀ ਸਾਨੂੰ ਪਰਿਵਾਰਕ ਤੌਰ ਤੇ ਸਾਡੇ ਬਜ਼ੁਰਗਾਂ ਨੇ ਦੱਸਿਆ ਹੋਇਆ ਸੀਗਾ ਵੀ ਇੱਥੇ ਜਿਹੜਾ ਬੋਹੜ ਦਾ ਦਰਖਤ ਹੈ ਪਿੰਡੋਂ ਬਾਹਰ ਹੋਣ ਕਰਕੇ ਇੱਥੇ ਇੱਕ ਵਾਰੀ ਉਹਨਾਂ ਨੇ ਰਾਤ ਕੱਟੀ ਸੀ ਤੇ ਇਹੀ ਵਜ੍ਹਾ ਬਣੀ ਹੈ ਥਾਂ ਲੈਣ ਦੀ।
ਹੂੰ ਹੂੰ
ਉਸ ਟਾਈਮ ਇਹ ਜਗ੍ਹਾ ਖਰੀਦੀ ਗਈ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਹ ਬੋਹੜ ਦਾ ਦਰਖਤ ਸਾਲ ਕੁ ਪਹਿਲਾਂ ਪੱਟਤਾ ਸੀਗਾ ਜੀ।
ਹੂੰ
ਪਰ ਉਹ ਨਿਸ਼ਾਨਦੇਹੀ ਤਾਂ ਉਹੀ ਹੈ, ਅੱਜ ਵੀ ਉਹ ਯਾਦਾਂ ਉਸੇ ਤਰ੍ਹਾਂ ਹੀ ਆ ਤੇ ਉਹਦੀ ਬਦੌਲਤ ਹੀ ਇਹ ਜਿਹੜਾ ਮਹਾਨ ਦੇਸ਼ ਭਗਤ ਪਾਰਕ ਹੋਂਦ ਦੇ ਵਿੱਚ ਆਇਆ। ਤੇ ਇੱਥੇ ਵੱਖ-ਵੱਖ ਤਰ੍ਹਾਂ ਦੇ ਦੇਸ਼ ਭਗਤਾਂ ਦੇ, ਸ਼ਹੀਦਾਂ ਦੇ, ਵਿਦਵਾਨਾਂ ਦੇ, ਕਲਾਕਾਰਾਂ ਦੇ ਤੇ ਨਾਲ ਦੇ ਨਾਲ ਵਿਗਿਆਨੀਆਂ ਦੇ ਜਿਹੜੇ Statue ਆ ਤੇ ਖਿਡਾਰੀਆਂ ਦੇ ਵੀ, ਜਿਵੇਂ ਤੁਸੀਂ ਸਰਦਾਰ ਮਿਲਖਾ ਸਿੰਘ ਦਾ ਵੇਖ ਰਹੇ ਹੋ ਖਿਡਾਰੀਆਂ ਦਾ, ਹੈ ਨਾ। ਤੇ ਇਹ ਜਿਹੜੇ Statue ਹੈ ਇੱਕ ਸਮੁੱਚਾ ਗੁਲਦਸਤੇ ਦੀ ਤਰ੍ਹਾਂ ਹੈ, ਸਮਾਜ ਦੇ ਸੋਹਣੇ ਅਕਸ ਨੂੰ ਅਸੀਂ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਇਹ ਜਿਹੜੇ Statue ਬਣਦਾ ਹੈ, ਬਣਦਾ ਕਿਵੇਂ ਹੈ, ਕੀ ਪ੍ਰੋਸੈਸ ਇਹਦਾ ਬਣਨ ਦਾ?
ਸਭ ਤੋਂ ਪਹਿਲਾਂ ਇਹਦਾ ਬੇਸਿਕ ਮਟੀਰੀਅਲ ਹੈਗਾ ਕਲੇ, ਪਰ ਜੇ ਤੁਸੀਂ ਸਟੋਨ ਕਾਰਵਿੰਗ ਕਰਨੀ ਹੈ ਤੇ ਤੁਸੀਂ ਡਾਇਰੈਕਟ ਸਲੈਬ ਦੇ ਵਿੱਚੋਂ ਕੱਟਦੇ ਹੋ। ਅਸੀਂ ਪਹਿਲਾਂ ਸਲੈਬ ਦੇ ਵਿੱਚ ਸਟੋਨ ਕਾਰਵਿੰਗ ਕਰਦੇ ਸੀ, ਆਰਟ ਕਾਲਜ ਦੇ ਵਿੱਚ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀਗੀ। ਤੇ ਜੇ ਲੱਕੜੀ ਦਾ ਉਹ ਵੀ ਤੁਸੀਂ ਕਾਰਵਿੰਗ ਕਰਨੀ ਹੈ, ਜੇ ਹੁਣ ਮੈਟਲ ਦੇ ਵਿੱਚ ਜਾਂ ਫਾਈਬਰ ਗਲਾਸ 'ਚ ਬਣਾ, ਪਹਿਲਾਂ ਕਲੇ ਦੇ ਵਿੱਚ ਬਣੇਗਾ ਜੀ, ਫਿਰ ਉਸ ਦਾ ਜਿਹੜਾ ਹੈਗਾ ਉਹ ਮੋਲਡ ਤਿਆਰ ਹੁੰਦਾ ਹੈ ਤੇ ਮੋਲਡ ਨੂੰ ਬਾਅਦ ਦੇ ਵਿੱਚ ਅਸੀਂ ਖੋਲ੍ਹ ਕੇ ਉਹਦੇ ਅੰਦਰ ਇਹ ਮਟੀਰੀਅਲ ਫਿਲ ਕਰਕੇ ਤੇ ਉਹਨੂੰ ਬੰਦ ਕਰਕੇ ਉਸ ਤੋਂ ਬਾਅਦ ਉਹ ਮੋਲਡ ਤੋੜ ਦਿੰਦੇ ਹਾਂ ਤੇ ਉਹਦੇ 'ਚੋਂ ਇਹ ਜਿਹੜਾ ਫਾਈਨਲ Statue ਤਿਆਰ ਹੁੰਦਾ ਹੈ ਤੇ ਉਸ ਤੋਂ ਬਾਅਦ ਰਗੜਾਈ ਕਰਕੇ ਉਹਨੂੰ ਕਲਰ ਦਿੰਦੇ ਹਾਂ।
ਹੂੰ ਸੋ ਸਰ ਨੇ ਸਿੱਧੂ ਮੂਸੇਵਾਲੇ ਦਾ Statue ਵੀ ਬਣਾਇਆ, ਅਸੀਂ ਦੇਖਿਆ ਜਦੋਂ ਅਸੀਂ ਐਂਟਰ ਹੋ ਰਹੇ ਸੀਗੇ, ਐਂਟਰੀ ਤੇ ਸਾਨੂੰ ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦਾ Statue ਮਿਲਿਆ। ਸੋ ਉਹਨਾਂ ਦੀ ਫੈਮਿਲੀ ਨੇ ਦੇਖਿਆ, ਤੁਸੀਂ ਦੱਸਿਆ ਕਿ ਉਦਘਾਟਨ ਉਹਨਾਂ ਦੇ ਪਾਪਾ ਕਰਕੇ ਗਏ ਹੈ।
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੇ ਮੈਨੂੰ ਕਿਹਾ ਵੀ ਸੀ ਵੀ ਤੁਸੀਂ ਆਇਓ ਪਿੰਡ, ਪਰ ਮੈਥੋਂ ਨਹੀਂ ਜਾਇਆ ਗਿਆ। ਤੇ ਸਿੱਧੂ ਮੂਸੇਵਾਲਾ ਦਾ ਜਿਹੜਾ Statue ਜਦੋਂ ਬਣਾਇਆ ਗਿਆ ਸੀ ਤੇ ਉਹ ਫਿਰ ਇੱਥੇ ਉਹਨਾਂ ਦੇ ਚਾਰ ਪੰਜ Statue ਬਣੇ ਆ। ਇੱਕ Statue ਜਿਹੜਾ ਪਹਿਲਾ Statue ਆ ਮੇਰੇ ਕੋਲ ਹੀ ਆ, ਤੇ ਉਹ ਉਹਨਾਂ ਦੇ ਫਾਦਰ ਸਾਹਿਬ ਨੇ ਉਦਘਾਟਨ ਕੀਤਾ ਸੀ। ਬਹੁਤ ਇਮੋਸ਼ਨਲ ਹੋਏ ਸੀ ਉਸ ਟਾਈਮ। ਆ ਪੂਰਾ ਪਾਰਕ ਪਾਰਕ ਜਿਹੜਾ ਭਰਿਆ ਹੋਇਆ ਸੀਗਾ ਲੋਕਾਂ ਦੇ, ਆਸ-ਪਾਸ ਪਿੰਡਾਂ ਦੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਆਏ ਹੋਏ ਸੀ। ਪੰਜ ਸੌ ਪੱਚੀ ਤਾਂ ਪੁਲਿਸ ਦੇ ਮੁਲਾਜ਼ਮਾਂ ਦੀ ਇੱਥੇ ਡਿਊਟੀ ਲੱਗੀ ਹੋਈ ਸੀ ਉਸ ਟਾਈਮ। ਹਾਂਜੀ, ਤੇ ਉਸ ਟਾਈਮ ਇਹ ਸਥਾਪਿਤ ਕੀਤਾ ਗਿਆ ਸੀਗਾ ਜੀ।
ਸੋ ਜਿਹੜਾ ਟੈਰਰਿਸਟ ਅਟੈਕ ਹੋਇਆ ਕਸ਼ਮੀਰ ਦੇ ਵਿੱਚ, ਇੱਕ ਫੋਟੋ ਅਸੀਂ ਦੇਖਿਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀਗੀ ਇੱਕ ਕਪਲ ਦੀ, ਜਿਹੜੇ ਜਿਨ੍ਹਾਂ ਦੇ ਹਸਬੰਡ ਮਾਰੇ ਗਏ।
ਹਾਂਜੀ ਹਾਂ ਜੀ ਮੈਮ।
ਸੋ ਤੁਸੀਂ ਉਹਨਾਂ ਦਾ ਵੀ Statue ਬਣਾਇਆ, ਲੇਕਿਨ ਉਹ Statue ਮੈਨੂੰ ਹੁਣ ਨਜ਼ਰ ਨਹੀਂ ਆ ਰਿਹਾ ਪਾਰਕ ਦੇ ਵਿੱਚ, ਮੈਂ ਉਹਦੇ ਬਾਰੇ ਵੀ ਜਾਣਨਾ ਚਾਹੂੰਗੀ।
ਹਾਂਜੀ, ਕਿਉਂਕਿ ਨਾ ਮੈਂ ਜਦੋਂ ਵੀ ਉਸ ਵੇਖਦਾ ਸੀ, ਅਸੀਂ ਪਰਿਵਾਰਕ ਤੌਰ ਤੇ ਵੇਖਦੇ ਸੀ, ਲੋਕ ਵੀ ਵੇਖਦੇ ਸੀ, ਲੋਕ ਨਾ ਇਮੋਸ਼ਨਲ ਹੋ ਜਾਂਦੇ ਸੀ। ਤੇ ਮੈਂ ਸੋਚਿਆ ਵੀ ਕਲਾ ਦਾ ਮਨੋਰਥ ਹੈ ਜਿਹੜਾ ਉਹ ਖੁਸ਼ੀ ਸ਼ਾਂਤੀ ਪੈਦਾ ਕਰਨਾ, ਤੇ ਮੈਨੂੰ ਲੱਗਾ ਵੀ ਲੋਕ ਬਹੁਤ ਇਮੋਸ਼ਨਲ ਹੁੰਦੇ ਆ, ਤੇ ਉਹ ਦੁੱਖ ਨੂੰ ਦੂਰ ਕਰਨ ਵਾਸਤੇ ਨਾ ਮੈਨੂੰ ਡਿਸਟਰੋਏ ਕਰਨਾ ਪਿਆ ਤੇ ਉਹਨੂੰ ਹਟਾ ਦਿੱਤਾ ਗਿਆ Statue।
Okay, ਸੋ ਭੱਲਾ ਜੀ ਦਾ Statue ਬਣਾਇਆ ਤੁਸੀਂ, ਉਹਨਾਂ ਦੀ ਫੈਮਿਲੀ ਨੇ ਦੇਖਿਆ ਹੈ? ਉਹਨਾਂ ਦੀ ਫੈਮਿਲੀ ਚੋਂ ਕਿਸੇ ਨੇ ਕਾਲ ਕੀਤੀ ਜਾਂ ਕੋਈ ਦੇਖਣ ਆਇਆ?
ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ ਉਹਨਾਂ ਦੇ ਮਿੱਤਰਾਂ ਦੋਸਤਾਂ ਦੇ, ਕਿਉਂਕਿ ਉਹ ਪਰਿਵਾਰ ਤਾਂ ਉਸ ਦੁੱਖ ਦੇ ਵਿੱਚ ਮਸਰੂਫ ਆ, ਉਹਨਾਂ ਦੇ ਨਾਲ ਦੇ ਸਾਰਿਆਂ ਦੇ ਮੈਨੂੰ ਫੋਨ ਆਏ। ਤੇ ਹੁਣ ਉਹ ਅਸੀਂ ਜਿਹੜਾ ਇੱਥੇ ਲਗਾਵਾਂਗੇ, ਤੇ ਬਾਕੀ ਅਜੇ ਉਹਦਾ ਫੈਸਲਾ ਕਰਨਾ ਸੀ ਇਹ ਕਿਸ ਤਰ੍ਹਾਂ ਜਿਹੜਾ ਸਥਾਪਿਤ ਕਰਨਾ ਹੈ, ਕੀ ਆ ਉਹਦਾ, ਕਿਸ ਤਰ੍ਹਾਂ ਹਿਸਟਰੀ ਲਾਉਣੀ ਹੈ, ਸਾਰੀ ਆਪਾਂ ਉਹ ਫੈਸਲਾ ਸਾਰੇ ਰਲ ਮਿਲ ਕੇ ਅਸੀਂ ਕਰਾਂਗੇ।
ਤੇ ਕਿੱਦਾਂ ਸਿਲੈਕਟ ਕਰਦੇ ਹੋ ਤੁਸੀਂ ਵੀ ਕਿਹੜੀ ਤਸਵੀਰ ਜਿਹੜੀ ਉਸ ਨੂੰ ਭੱਲਾ ਜੀ ਦੀ ਯਾਦ ਦੇ ਵਿੱਚ ਬਣਾਇਆ ਜਾਵੇ?
ਭੱਲਾ ਜੀ ਦੀ ਬਹੁਤ ਸਾਰੀਆਂ ਯਾਦਾਂ ਤੇ ਉਹਨਾਂ ਦੀ ਯਾਦਾਂ ਹਮੇਸ਼ਾ ਖੁਸ਼ੀ ਦੇਣ ਵਾਲੀਆਂ, ਸਕੂਨ ਦੇਣ ਵਾਲੀਆਂ।
ਤਸਵੀਰ ਕਿਵੇਂ ਕੱਢੀ ਤੁਸੀਂ?
ਤਸਵੀਰ ਬਸ ਉਹਨਾਂ ਦੀਆਂ ਸਾਰੀਆਂ ਤਸਵੀਰਾਂ ਦਾ ਮਿਲਗੋਭਾ ਸੀਗਾ ਜੋ ਮੇਰੇ ਮਨ ਦੇ ਵਿੱਚ ਤਮਾਸ਼ਾ ਸੀ। ਉਹਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਅਕਸਰ ਮਿਲਦੇ ਸੀ, ਵੇਖਦੇ ਸੀ। ਮੈਂ ਤਾਂ ਉਹਨਾਂ ਦਾ ਸ਼ੁਰੂਆਤੀ ਦੌਰ ਵੀ ਵੇਖਿਆ। ਸਰਦਾਰ ਜਗਦੇਵ ਸਿੰਘ ਜੱਸੋਵਾਲ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਸੀ, ਮੈਂ ਵੀ ਉਹਨਾਂ ਦਾ ਲਾਇਆ ਬੂਟਾ ਸਰਦਾਰ ਜੱਸੋਵਾਲ ਸਾਹਿਬ ਦਾ ਹੀ। ਤੇ ਉਸ ਟਾਈਮ ਦੀਆਂ ਸਾਰੀਆਂ ਯਾਦਾਂ ਨੂੰ ਮੈਂ ਆਪਣੇ ਮਨ 'ਚ ਵਸਾ ਕੇ ਤੇ ਇਹ ਜਿਹੜਾ ਹੈਗਾ ਉਹਨਾਂ ਦਾ ਸਕੈਚ ਤਿਆਰ ਕੀਤਾ ਸੀ ਤੇ ਉਸ ਨੂੰ ਅਸੀਂ ਮੂਰਤੀ ਰੂਪ ਦਿੱਤਾ ਦੋਨਾਂ ਭਰਾਵਾਂ ਨੇ, ਮੈਂ ਮਨਜੀਤ ਸਿੰਘ ਤੇ ਛੋਟਾ ਭਰਾ ਸਰਜੀਤ ਸਿੰਘ।
ਜੀ। ਸੋ ਜਿਸ ਇਤਿਹਾਸਿਕ ਜਗ੍ਹਾ ਤੇ ਅਸੀਂ ਬੈਠੇ ਹਾਂ, ਇਹਦੇ ਪਿੱਛੇ ਵੀ ਬਹੁਤ ਵੱਡੀ ਸਟੋਰੀ ਹੈ, ਵੀ ਅਸੀਂ ਜਾਣ ਲੈਂਦੇ ਹਾਂ, ਕਿਉਂਕਿ ਇੱਥੇ ਜਿਸ ਵੀ ਚੀਜ਼ ਤੇ ਤੁਸੀਂ ਹੱਥ ਰੱਖਦੇ ਹੋ ਉਹ ਇਤਿਹਾਸ ਹੀ ਹੈ। ਸੋ ਸਰ, ਇਹ ਕਿਹੜੀ ਜਗ੍ਹਾ ਹੈ, ਇੱਕ ਤੁਸੀਂ ਕਿਵੇਂ ਡਿਜ਼ਾਈਨ ਕੀਤੀ ਹੈ, ਕੀ ਇਹਦੇ ਪਿੱਛੇ ਪਿਛੋਕੜ ਕੀ ਇਹਦਾ?
ਇਹਦਾ ਪਿਛੋਕੜ ਗਦਰ ਪਾਰਟੀ ਲਹਿਰ ਨਾਲ ਜੁੜਦਾ ਜੀ। ਸ਼ਹੀਦ ਕਰਤਾਰ ਸਿੰਘ ਸਰਾਭਾ ਨੇ ਰਾਤ ਕੱਟੀ ਹੋਣ ਕਰਕੇ ਇਹ ਸ਼ੁਰੂ ਤੋਂ ਹੀ ਪੂਜਨਿਕ ਸੀ ਥਾਂ। ਫਿਰ ਉਹਦੇ ਨਾਲ ਹੋਰ ਜਗ੍ਹਾ ਜਿਹੜੀ ਆ ਉਹ ਡਿਵੈਲਪ ਕੀਤੀ ਗਈ ਤਾਂ ਕਿ ਇਸ ਕੰਮ ਵਾਸਤੇ ਆਪਣੇ ਦੇਸ਼ ਭਗਤੀ ਇੰਨੇ ਆ ਵੀ ਜਗ੍ਹਾ ਜਿਹੜੀ ਜਿੰਨੀ ਮਰਜ਼ੀ ਵੱਡੀ ਹੋਵੇ ਛੋਟੀ ਪੈ ਜਾਂਦੀ ਆ। ਤੇ ਇੰਨੇ Statue ਤਿਆਰ ਕਰਨੇ ਆ, ਇੰਨਾ ਲਿਟਰੇਚਰ ਆ ਜਿਹੜਾ ਉੱਥੇ ਲੱਗਣਾ, ਤੇ ਇਸ ਕਰਕੇ ਫਿਰ ਉਹ ਜਗ੍ਹਾ ਦਾ ਕਾਫੀ ਫੈਲਾਅ ਕੀਤਾ ਗਿਆ। ਤੇ ਇਹਦਾ ਜਿਹੜਾ ਡਿਜ਼ਾਈਨ ਕੋਈ ਵੀ ਤਿਆਰ ਹੁੰਦਾ, ਇਹ ਸਾਡੇ ਦੇਸ਼ ਭਗਤ ਜਿਨ੍ਹਾਂ ਨੇ ਦੂਸਰਿਆਂ ਦੀ ਖਾਤਰ ਜ਼ਿੰਦਗੀ ਜਿਉਈ, ਹਰ ਕੋਈ ਆਪਣੇ ਲਈ ਤਾਂ ਜਿਉਂਦਾ ਹੀ ਹੈ, ਪਰ ਇਹਨਾਂ ਲੋਕਾਂ ਨੇ ਦੂਸਰਿਆਂ ਦੀ ਖਾਤਰ ਜ਼ਿੰਦਗੀ ਜਿਉਈ, ਕੁਰਬਾਨੀਆਂ ਕੀਤੀਆਂ, ਆਪਣੇ ਨਿੱਜੀ ਮਨੋਰਥ ਨੂੰ ਪਾਸੇ ਰੱਖਿਆ। ਬਸ ਉਹਨਾਂ ਦੀਆਂ ਉਹੀ ਯਾਦਾਂ ਨੇ ਕਾਇਲ ਕੀਤਾ ਕਿ ਅਸੀਂ ਅੱਜ ਮਹਾਨ ਦੇਸ਼ ਭਗਤ ਪਾਰਕ ਦੇ ਵਿੱਚ ਬੈਠੇ ਹਾਂ ਤੇ ਉਹਦੇ ਲਈ ਸਿਰਜਣਾ ਦੇ ਹੋਰ ਸਾਧਨ ਜਿਹੜੇ ਆ ਉਹ ਕੱਢ ਰਹੇ ਹਾਂ। ਇਹ ਜਿਹੜਾ ਘਰ ਹੈ, ਮਹਾਨ ਗਦਰੀ ਔਰਤ ਸਾਡੀ ਗਦਰ ਪਾਰਟੀ ਲਹਿਰ ਦੇ ਬਹੁਤ ਸਤਿਕਾਰਯੋਗ ਸੀਗੇ ਬੀਬੀ ਗੁਲਾਬ ਕੌਰ, ਉਹਨਾਂ ਦਾ ਘਰ ਹੈ ਜੀ ਇਹ। ਤੇ ਉਸੇ ਤਰ੍ਹਾਂ ਦੀ ਪੁਰਾਤਨ ਲੁੱਕ ਦੇ ਕੇ ਉਹਨਾਂ ਦੀ ਹਿਸਟਰੀ ਇਹਦੇ ਉੱਪਰ ਲਗਾਈ ਜਾ ਰਹੀ ਹੈ ਤੇ ਉਹਨਾਂ ਦੀ ਹਿਸਟਰੀ ਜਿਹੜੀ ਲਗਾ ਕੇ ਨਾਲ ਹੀ ਉਹਨਾਂ ਦਾ Statue ਸਥਾਪਿਤ ਕੀਤਾ ਜਾ ਰਿਹਾ ਜੀ ਇਹ, ਤਾਂ ਕਿ ਨੌਜਵਾਨ ਪੀੜ੍ਹੀ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੋਂ ਆਪਣੀ ਜ਼ਿੰਦਗੀ ਜਿਉਣ ਦਾ ਸਬਕ ਸਿੱਖ ਆ ਸਕੇ।
ਜੀ। ਸੋ ਸਰ, ਇਤਿਹਾਸਕ ਪਾਰਕ ਦੇ ਵਿੱਚ ਬੈਠੇ ਹਾਂ, ਬਹੁਤ ਕੁਝ ਦੇਖ ਰਹੇ ਹਾਂ ਅਸੀਂ, ਹੈ ਨਾ? ਬੜੇ ਤੁਸੀਂ ਸਟੈਚੂਜ਼ ਬਣਾਏ ਹੈ, ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਇੱਕ ਫੌਜੀ ਪਲਟਨ ਦੀ ਤਰ੍ਹਾਂ ਪਰਿਵਾਰ ਜਿਹੜਾ ਸਾਡਾ ਕੰਮ ਕਰ ਰਿਹਾ ਹੈ। ਮੇਰਾ ਜਿਹੜਾ ਛੋਟਾ ਭਰਾ ਸੁਰਜੀਤ ਸਿੰਘ ਉਹ ਨਾਲ ਹੈ ਤੇ ਉਹਦੇ ਵੀ ਬੱਚੇ, ਮੇਰੇ ਵੀ ਬੱਚੇ, ਬਾਕੀ ਸਾਡੀ ਇੱਕ ਭੈਣ ਜਿਹੜੀ ਪੰਜਾਬ ਪੁਲਿਸ 'ਚ ਇੰਸਪੈਕਟਰ ਹੈ ਤੇ ਉਹ ਪਹਿਲਾਂ ਇੰਟਰਨੈਸ਼ਨਲ ਐਥਲੀਟ ਰਹੇ ਆ। ਉਹ ਵੀ ਜਦੋਂ ਛੁੱਟੀ ਵਾਲੇ ਦਿਨ ਇੱਥੇ ਆ ਕੇ ਤੇ ਉਹ ਫੁੱਲਾਂ ਦੀ ਗੋਡੀ ਕ ਵਗੈਰਾ ਕਰਦੇ ਆ। ਚਲੋ ਸਾਡੇ ਇਹਨਾਂ ਹੌਸਲਾ ਹੋ ਜਾਂਦਾ ਵੀ ਸਾਰਾ ਪਰਿਵਾਰ ਸਾਨੂੰ ਸਾਥ ਦੇ ਰਿਹਾ।
ਜੀ।
ਤੇ ਬਾਕੀ ਜਿਹੜੀ ਆ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਛ ਨੇਪਰੇ ਚੜ੍ਹ ਰਿਹਾ।
ਜੀ। ਸੋ ਸਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਕਰਨ ਦੇ ਲਈ, ਤੇ ਜਿਹੜਾ ਤੁਸੀਂ Statue ਬਣਾਇਆ ਹੈ, ਇਹ ਸਾਨੂੰ ਤੁਸੀਂ ਮਹਿਸੂਸ ਕਰਾਇਆ ਕਿ ਭੱਲਾ ਜੀ ਅੱਜ ਵੀ ਸਾਡੇ ਵਿੱਚ ਨੇ, ਕਿਤੇ ਨਹੀਂ ਗਏ ਹੋ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਮੁੱਚੀ ਟੀਮ ਦਾ, ਤੁਸੀਂ ਮਹਾਨ ਦੇਸ਼ ਭਗਤ ਪਾਰਕ 'ਚ ਆ ਕੇ ਸਾਨੂੰ ਦਰਸ਼ਕਾਂ ਦੇ ਰੂਬਰੂ ਕੀਤਾ ਜੀ, ਬਹੁਤ ਧੰਨਵਾਦ।
ਸੋ ਇਹ ਸੀ ਜੀ ਮੇਰੇ ਨਾਲ ਮਨਜੀਤ ਜੀ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਜਿਹੜੇ ਲਫ਼ਜ਼ਾਂ ਦੇ ਨਾਲ ਨਹੀਂ, ਆਪਣੇ ਦਰਦ ਨੂੰ ਜੋ ਹੈ ਆਪਣੀ ਕਲਾ ਦੇ ਨਾਲ ਬਿਆਨ ਕਰਦੇ ਨੇ। ਸੋ ਮੈਨੂੰ ਦਿਓ ਇਜਾਜ਼ਤ, ਇਦਾਂ ਦੀਆਂ ਹੋਰ ਪਰਸਨੈਲਿਟੀਜ਼ ਦੇ ਨਾਲ ਤੁਹਾਨੂੰ ਮੈਂ ਰੂਬਰੂ ਕਰਾਉਂਦੀ ਰਹੂੰਗੀ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।